ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Delhi ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਜ਼ੋਰਾਂ ਦੇ ਉੱਤੇ ਹੈ। ਸਾਰੀਆਂ ਧਿਰਾਂ ਪੂਰੀ ਵਾਹ ਲਾ ਰਹੀਆਂ ਨੇ। ਖਾਸ ਕਰ bjp, ਆਮ ਆਦਮੀ ਪਾਰਟੀ ਤੇ congress ਦੇ ਦਰਮਿਆਨ ਮੁਕਾਬਲਾ ਮੰਨਿਆ ਜਾ ਰਿਹਾ ਹੈ ਤੇ ਤਿੰਨੇ ਪਾਰਟੀਆਂ ਰੈਲੀਆਂ ਕਰ ਰਹੀਆਂ ਨੇ, ਰੋਡ ਸ਼ੋਅ ਕਰ ਰਹੀਆਂ ਨੇ, ਵੋਟਰਾਂ ਦੇ ਘਰਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਸੰਕਲਪ ਪੱਤਰ, ਘੋਸ਼ਣਾ ਪੱਤਰ, ਚੋਣ ਮੈਨੀਫੈਸਟੋ ਕਾਫੀ ਕੁਝ ਉੱਥੇ ਰਿਲੀਜ਼ ਹੁੰਦਾ ਨਜ਼ਰ ਆ ਰਿਹਾ ਹੈ ਤੇ Delhi ਦੇ ਲੋਕਾਂ ਨੂੰ ਕਈ ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ, ਵਾਅਦੇ ਕੀਤੇ ਜਾ ਰਹੇ ਨੇ। ਤੇ ਦੂਜੇ ਪਾਸੇ bjp ਦੇ ਇੱਕ ਲੀਡਰ ਨੇ Punjab ਦੀਆਂ ਗੱਡੀਆਂ ਦੇ ਉੱਤੇ ਟਿੱਪਣੀ ਕਰਦਿਆਂ ਸਵਾਲ ਖੜੇ ਕਰ ਦਿੱਤੇ, ਜਿਸ ਤੋਂ ਬਾਅਦ ਦੇ ਵਿੱਚ ਕਾਫੀ ਕੁਝ ਹੁੰਦਾ ਨਜ਼ਰ ਆਇਆ। ਖਾਸ ਕਰ ਹੁਣ ਇੱਕ ਪਾਸੇ Punjab ਦੀਆਂ ਗੱਡੀਆਂ ਨੂੰ ਲੈ ਕੇ ਸਵਾਲ ਖੜੇ ਕੀਤੇ ਜਾਂਦੇ ਨੇ ਕਿ Punjab ਦੀਆਂ ਗੱਡੀਆਂ ਘੁੰਮ ਰਹੀਆਂ ਨੇ, Punjab ਦੀਆਂ ਗੱਡੀਆਂ ਦੇ ਵਿੱਚ ਨੰਬਰ ਵਾਲੀਆਂ ਗੱਡੀਆਂ ਦੇ ਵਿੱਚ ਪਤਾ ਨਹੀਂ ਕੌਣ ਲੋਕ ਨੇ, ਅਜਿਹੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। ਤੇ ਦੂਜੇ ਪਾਸੇ bjp ਦੇ ਕਈ ਲੀਡਰ, ਤਿੰਨ ਦਰਜਨ ਤੋਂ ਵੱਧ ਲੀਡਰ Delhi ਦੇ ਵਿੱਚ ਚੋਣ ਪ੍ਰਚਾਰ ਲਈ ਰੁੱਝੇ ਹੋਏ ਨੇ, ਜਿਹਦੇ ਵਿੱਚ ਮੰਤਰੀ ਵੀ ਨੇ, ਜਿਹਦੇ ਵਿੱਚ ਵਿਧਾਇਕ ਵੀ ਨੇ, ਮੈਂਬਰ ਪਾਰਲੀਮੈਂਟ ਵੀ ਨੇ, ਜ਼ਿਲ੍ਹਿਆਂ ਨਾਲ ਸੰਬੰਧਿਤ ਲੀਡਰ ਵੀ ਨੇ। ਤਾਂ ਹੁਣ ਸਵਾਲ ਇਹ ਹੈ ਕਿ ਜੇਕਰ Punjab ਤੋਂ ਗੱਡੀਆਂ ਜਾਂਦੀਆਂ ਨੇ, Punjab ਦੀ ਲੀਡਰਸ਼ਿਪ ਉੱਥੇ ਜਾ ਕੇ ਚੋਣ ਪ੍ਰਚਾਰ ਕਰਦੀ ਹੈ ਤਾਂ ਉਹਦੇ ਉੱਤੇ ਸਵਾਲ ਨੇ, ਤੇ ਜੇਕਰ bjp ਦੇ ਲੀਡਰ ਹਰਿਆਣੇ ਤੋਂ ਜਾ ਕੇ Haryana ਨੰਬਰ ਦੀਆਂ ਗੱਡੀਆਂ ਦੇ ਵਿੱਚ ਚੋਣ ਪ੍ਰਚਾਰ ਕਰਦੇ ਨੇ ਤਾਂ ਉਦੋਂ ਕਿਉਂ ਸਵਾਲ ਖੜਾ ਨਹੀਂ ਹੁੰਦਾ? ਇਸ ਬਾਬਤ ਅਸੀਂ ਗੱਲਬਾਤ ਕੀਤੀ ਹੈ ਆਮ ਆਦਮੀ ਪਾਰਟੀ ਦੇ ਲੀਡਰ neel garg ਹੋਰਾਂ ਦੇ ਨਾਲ। ਉਹਨਾਂ ਦਾ ਕੀ ਕਹਿਣਾ ਇਹਨੂੰ ਲੈ ਕੇ, ਆਓ ਤੁਹਾਨੂੰ ਸੁਣਾਉਣੇ ਆ।
ਗਰਗ ਸਾਹਿਬ, Delhi ਦੇ ਵਿੱਚ ਚੋਣ ਪ੍ਰਚਾਰ ਜ਼ੋਰਾਂ ਦੇ ਉੱਤੇ ਹੈ, ਹਰ ਧਿਰ ਪੂਰਾ ਜ਼ੋਰ ਲਗਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿੱਤ ਹਾਸਲ ਕੀਤੀ ਜਾ ਸਕੇ ਤੇ ਵੱਖ-ਵੱਖ ਤਰ੍ਹਾਂ ਦੀਆਂ ਘੋਸ਼ਣਾਵਾਂ ਵੀ ਹੋ ਰਹੀਆਂ ਨੇ, ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਦੂਜੇ ਪਾਸੇ ਪਿੱਛੇ ਜੇ ਕੁਝ ਕੁ ਸਵਾਲ ਇਹ ਖੜੇ ਹੋਏ ਕਿ Punjab ਨੰਬਰ ਦੀਆਂ ਗੱਡੀਆਂ Delhi ਦੇ ਵਿੱਚ ਘੁੰਮ ਰਹੀਆਂ ਨੇ, ਛੱਬੀ ਜਨਵਰੀ ਨੇੜੇ ਹੈ ਤੇ ਇਸ ਕਰਕੇ ਸੁਰੱਖਿਆ ਸਵਾਲਾਂ ਦੇ ਘੇਰੇ ਦੇ ਵਿੱਚ ਆ ਸਕਦੀ ਹੈ, ਤਾਂ ਇਸ ਕਰਕੇ ਕਾਫੀ ਕੁਝ ਹੁੰਦਾ ਨਜ਼ਰ ਆਇਆ। ਤੇ ਦੂਜੇ ਪਾਸੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲੱਗਦੇ ਨੇ ਤੇ bjp ਦੇ ਤਿੰਨ ਦਰਜਨ ਤੋਂ ਵੱਧ ਲੀਡਰ ਨੇ, ਚਾਹੇ ਉਹਨਾਂ ਦੇ ਐਮਐਲਏ ਨੇ, ਚਾਹੇ ਉੱਥੋਂ ਦੇ ਐਮਪੀ ਨੇ ਜਾਂ ਮਿਨਿਸਟਰ ਨੇ, ਉਹ ਖੁਦ ਧੂੰਆਂਧਾਰ ਪ੍ਰਚਾਰ ਕਰ ਰਹੇ ਨੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਵਿਤਕਰਾ ਜਾਂ ਪੱਖਪਾਤ ਹੋ ਸਕਦਾ ਹੈ ਕਿ ਇੱਕ ਪਾਰਟੀ ਨੂੰ ਪੂਰੀ ਖੁੱਲ੍ਹ ਹੋਵੇ ਤੇ ਦੂਜੀ ਦੇ ਉੱਤੇ ਸਵਾਲ ਖੜੇ ਕੀਤੇ ਜਾਣ?
ਦੇਖੋ, ਇਹ bjp ਦੀ ਬਦਮਾਸ਼ੀ ਹੈਗੀ ਹੈ ਔਰ ਬਿਲਕੁਲ ਤੁਸੀਂ ਦੇਖੋ ਕਿ ਜਿਹੜਾ ਹੈਗਾ ਪਿਛਲੇ ਦਿਨ ਜਿਸ ਤਰੀਕੇ ਨਾਲ ਪ੍ਰਵੇਸ਼ ਵਰਮਾ, ਜੋ ਇਹਨਾਂ ਦੇ ਨਵੀਂ Delhi ਤੋਂ ਕੈਂਡੀਡੇਟ ਹੈਗੇ ਹੈ, ਦੋ ਵਾਰ ਦੇ ਸਾਬਕਾ ਐਮਪੀ ਹੈਗੇ ਹੈ, ਸਾਬਕਾ ਮੁੱਖ ਮੰਤਰੀ ਦੇ ਬੇਟੇ ਹੈਗੇ ਆ, ਉਹਨਾਂ ਨੇ ਵੀ ਇਹ ਸਵਾਲ ਉਠਾਇਆ ਸੀ ਕਿ Punjab ਨੰਬਰ ਦੀਆਂ ਗੱਡੀਆਂ ਘੁੰਮ ਰਹੀਆਂ ਨੇ ਔਰ ਛੱਬੀ ਜਨਵਰੀ ਨੇੜੇ ਹੈ ਤੇ ਖਤਰਾ ਹੋ ਸਕਦਾ। ਯਾਨੀ ਕਿ ਪੰਜਾਬੀਆਂ ਦੀ ਦੇਸ਼ ਭਗਤੀ ਦੇ ਉੱਤੇ ਯਾਨੀ ਕਿ ਸਵਾਲ ਉਠਾਇਆ ਜਾ ਰਿਹਾ ਹੈਗਾ, ਉਹ ਪੰਜਾਬੀਆਂ ਨੂੰ ਗੁੰਡਾ ਦੱਸਿਆ ਜਾ ਰਿਹਾ ਹੈਗਾ, ਪੰਜਾਬੀਆਂ ਨੂੰ ਐਂਟੀ ਸੋਸ਼ਲ ਐਲੀਮੈਂਟ ਦੱਸਿਆ ਜਾ ਰਿਹਾ ਔਰ ਇਸ ਤਰ੍ਹਾਂ ਦਰਸਾਇਆ ਜਾ ਰਿਹਾ ਕਿ ਸ਼ਾਇਦ ਜਿਹੜੇ ਪੰਜਾਬੀ ਦਿੱਲੀ ਦੇ ਵਿੱਚ ਜਾ ਰਹੇ ਉੱਥੇ ਕੋਈ ਗੁੰਡਾਗਰਦੀ ਕਰਨ ਜਾ ਰਹੇ ਆ। ਲੇਕਿਨ ਇਹ ਭੁੱਲ ਜਾਂਦੇ ਆ ਕਿ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਰੋਲ ਪੰਜਾਬੀਆਂ ਦਾ ਸੀ। ਲੇਕਿਨ ਦੂਸਰੇ ਬੰਨੇ ਅੱਜ ਹੀ ਅਦਿੱਤਿਆਨਾਥ ਜੋਗੀ ਯੂਪੀ ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਵੱਡੀ ਲਾਮ ਲਸ਼ਕਰ ਦੇ ਨਾਲ ਉੱਥੇ ਪਹੁੰਚਣਗੇ। ਇਹਨਾਂ ਦੇ ਕਾਰਿਆਕਰਤਾ ਜਾਣੀ ਕਿ ਬਾਕੀ ਥਾਵਾਂ ਤੋਂ ਵੀ ਪਹੁੰਚੇ ਹੋਏ ਆ, Haryana ਤੋਂ ਵੀ ਜਾ ਰਹੇ ਆ, ਤਾਂ ਫਿਰ ਇਕੱਲੇ Punjab ਤੋਂ ਡਿਟੇਲ ਕਿਉਂ ਮੰਗੀ ਜਾ ਰਹੀ ਹੈ? ਠੀਕ ਹੈ ਨਾ, ਬਾਕੀ ਥਾਵਾਂ ਤੋਂ ਡਿਟੇਲ ਕਿਉਂ ਨਹੀਂ ਮੰਗੀ ਜਾ ਰਹੀ ਹੈਗੀ ਹੈ? ਸੋ ਇਹ ਉਹਨਾਂ ਦਾ ਪੱਖਪਾਤੀ ਰਵੱਈਆ ਹੈਗਾ। ਉਹ ਜਿਹੜੀ bjp ਨੂੰ ਆਪਣੀ ਹਾਰ ਜਿਹੜੀ ਹੈ ਦਿੱਲੀ ਚੋਂ ਨਜ਼ਰ ਆ ਰਹੀ ਹੈ, ਪਿਛਲੇ ਤੀਹ ਸਾਲਾਂ ਤੋਂ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਉਹ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਜਾਣ, ਨਹੀਂ ਲੋਕਾਂ ਨੇ ਚੜਾਇਆ ਉਹਨਾਂ ਨੂੰ, ਤੇ ਹੁਣ ਉਹ ਇਸ ਤਰ੍ਹਾਂ ਦੇ ਹੱਥਕੰਡਿਆਂ ਦੇ ਉੱਤੇ ਉਤਰੇ ਹੋਏ ਆ ਤਾਂ ਕਿ Punjab ਦੇ ਲੋਕ ਜਿਹੜੇ ਆ ਉਹ ਦਿੱਲੀ ਨਾ ਜਾ ਸਕਣ। ਪੂਰੇ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ, ਇਹ ਬਿਲਕੁਲ ਗਲਤ ਹੈ, ਅਸੀਂ ਇਸ ਦੀ ਨਿੰਦਾ ਕਰਦੇ ਹਾਂ ਔਰ ਚੋਣ ਕਮਿਸ਼ਨ ਨੂੰ ਵੀ ਅਪੀਲ ਕਰਦੇ ਹਾਂ ਕਿ ਘੱਟੋ ਘੱਟ ਇਹੋ ਜਿਹਾ ਪੱਖਪਾਤੀ ਰਵੱਈਆ ਜਿਹੜਾ ਹੈਗਾ ਉਸ ਦੇ ਉੱਤੇ ਲਗਾਮ ਲਾਈ ਜਾਵੇ।
ਜੀ ਜੀ, ਮਿਹਰਬਾਨੀ ਗਰਗ ਸਾਹਿਬ, ਤੁਸੀਂ ਆਪਣਾ ਪ੍ਰਤੀਕਰਮ ਦਿੱਤਾ ਜੀ।
ਜ਼ਿਕਰਯੋਗ ਹੈ ਕਿ ਦਿੱਲੀ ਦੇ ਵਿੱਚ ਸੱਤਰ ਸੀਟਾਂ ਦੇ ਉੱਤੇ ਚੋਣਾਂ ਹੋ ਰਹੀਆਂ ਨੇ ਤੇ ਪਹਿਲਾਂ ਆਮ ਆਦਮੀ ਪਾਰਟੀ ਕਈ ਵਾਰ ਉੱਥੇ ਸਰਕਾਰ ਬਣਾ ਚੁੱਕੀ ਹੈ ਤੇ ਜਿਹੜੀ ਪਿਛਲੀ ਚੋਣ ਹੋਈ ਸੀ ਉਹਦੇ ਵਿੱਚ ਵੀ ਬਾਹਠ ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਸਨ ਤੇ ਅੱਠ ਸੀਟਾਂ ਦੇ ਉੱਤੇ bjp ਕਾਬਜ਼ ਹੋਈ ਸੀ। congress ਨੇ ਇੱਕ ਵੀ ਸੀਟ ਦੇ ਉੱਤੇ ਜਿੱਤ ਹਾਸਲ ਨਹੀਂ ਕੀਤੀ ਸੀ। ਹਾਲਾਂਕਿ ਲੋਕ ਸਭਾ ਚੋਣਾਂ ਦੇ ਵਿੱਚ ਆ ਕੇ ਥੋੜੇ ਜਿਹੇ ਸਿਆਸੀ ਸਮੀਕਰਨ ਬਦਲ ਗਏ, ਸਾਰੀਆਂ ਧਿਰਾਂ ਨੂੰ ਮਾਤ ਪੈਂਦੀ ਹੋਈ ਨਜ਼ਰ ਆਈ ਤੇ ਹੁਣ ਚੋਣਾਂ ਦੇ ਵਿੱਚ ਹਰ ਕੋਈ ਆਪਣਾ ਦਮਖਮ ਦਿਖਾ ਰਿਹਾ ਹੈ। ਸਾਰੇ ਲੀਡਰ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵੋਟਰਾਂ ਦੀਆਂ ਵੋਟਾਂ ਆਪਣੇ ਹਿੱਸੇ ਦੇ ਵਿੱਚ ਲਿਆਂਦੀਆਂ ਜਾਣ ਤਾਂ ਜੋ ਇੱਕ ਬਹੁਮਤ ਸਿੱਧ ਕਰਕੇ ਸਰਕਾਰ ਬਣਾਈ ਜਾ ਸਕੇ। ਹੁਣ ਦੇਖਣਾ ਹੋਵੇਗਾ ਕਿ ਪੰਜ ਫਰਵਰੀ ਨੂੰ ਕਿੰਨੀਆਂ ਕੁ ਵੋਟਾਂ ਕਿਹਦੇ ਹੱਕ ਦੇ ਵਿੱਚ ਭੁਗਤਦੀਆਂ ਨੇ ਤੇ ਅੱਠ ਫਰਵਰੀ ਨੂੰ ਕੌਣ ਅੱਗੇ ਜਾਂਦਾ ਹੈ, ਕੌਣ ਪਿੱਛੇ ਰਹਿੰਦਾ ਹੈ ਤੇ ਕੌਣ ਜੇਤੂ ਐਲਾਨਿਆ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਸਰਕਾਰ ਕਿਹਦੀ ਬਣਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।